ਸਤਿ ਸ੍ਰੀ ਅਕਾਲ ਜੀ। ਸਵੇਰੇ ਸਵੇਰੇ ਦਰਵਾਜ਼ਾ ਖੜਕਿਆ ਤਾਂ ਰੂਹੀ ਨੇ ਖੁਸ਼ ਹੁੰਦੇ ਹੋਏ ਦਰਵਾਜ਼ਾ ਖੋਲ੍ਹਿਆ ਤਾਂ ਇਹ ਵੇਖ ਕੇ ਉਹਦੀ ਸੱਸ ਕਹਿਣ ਲੱਗੀ, ਇਹ ਕੀ ਤਰੀਕਾ ਆ? ਇੰਨਾ ਖਾਸ ਕੌਣ ਆ ਗਿਆ ਤੇਰਾ, ਜਿਹਦੇ ਲਈ ਦਰਵਾਜ਼ਾ ਖੋਲ੍ਹਣ ਲਈ ਇੰਨੀ ਬੇਸਬਰ ਹੋ ਰਹੀ ਸੀ ਤੂੰ? ਸੱਸ ਬੋਲਦੀ ਰਹਿ ਗਈ, ਪਰ ਰੂਹੀ ਨੇ ਬਿਨਾਂ ਜਵਾਬ ਦਿੱਤੇ ਦਰਵਾਜ਼ਾ ਖੋਲ੍ਹ ਦਿੱਤਾ। ਸੱਸ ਆਪਣੀ ਧੌਣ ਘੁਮਾ ਕੇ ਵੇਖਣ ਲੱਗੀ। ਜਿਵੇਂ ਹੀ ਉਹਨੇ ਰੂਹੀ ਦੇ ਮਾਂ-ਪਿਓ ਤੇ ਭਰਾ ਨੂੰ ਅੰਦਰ ਆਉਂਦੇ ਹੋਏ ਵੇਖਿਆ ਤਾਂ ਉਹਦਾ ਮੂੰਹ ਬਣ ਗਿਆ। ਉਦੋਂ ਹੀ ਅੰਦਰੋਂ ਉਹਨਾਂ ਦਾ ਮੁੰਡਾ ਰਜੇਸ਼ ਨਿਕਲ ਕੇ ਬਾਹਰ ਆਇਆ ਤੇ ਰੂਹੀ ਦੇ ਮਾਂ-ਪਿਓ ਨੂੰ ਵੇਖਦੇ ਹੀ ਹੈਰਾਨ ਹੋ ਗਿਆ, ਤੁਸੀਂ ਅਚਾਨਕ ਕਿਵੇਂ? ਤਾਂ ਰੂਹੀ ਦੇ ਭਰਾ ਨੇ ਕਿਹਾ ਕਿ ਜੀਜਾ ਜੀ, ਅਸੀਂ ਤਾਂ ਸਰਪ੍ਰਾਈਜ਼ ਦੇਣ ਆਏ ਸੀ ਤੁਹਾਨੂੰ ਸਾਰਿਆਂ ਨੂੰ, ਤੁਹਾਨੂੰ ਸਾਡੇ ਨਾਲ ਬਾਹਰ ਜਾਣਾ ਪਊਗਾ। ਰਜੇਸ਼ ਨੇ ਹੈਰਾਨ ਹੋ ਕੇ ਰੂਹੀ ਵੱਲ ਵੇਖਿਆ ਤਾਂ ਉਹਦਾ ਮੁਸਕਰਾਉਂਦਾ ਹੋਇਆ ਚਿਹਰਾ ਵੇਖ ਕੇ ਰਜੇਸ਼ ਸਮਝ ਗਿਆ ਕਿ ਰੂਹੀ ਜਾਣਦੀ ਆ ਕਿ ਕੀ ਹੋਣ ਵਾਲਾ ਆ। ਪਰ ਸੱਸ ਨੇ ਕਿਹਾ, ਇਹੋ ਜਿਹਾ ਕੀ ਆ ਜਿਹੜਾ ਸਾਰਿਆਂ ਨੂੰ ਬਾਹਰ ਲੈ ਕੇ ਜਾ ਰਹੇ ਹੋ ਤੁਸੀਂ? ਜਿਹੜੀ ਗੱਲ ਕਰਨੀ ਆ ਇੱਥੇ ਹੀ ਕਰ ਲਓ। ਤਾਂ ਰੂਹੀ ਦੀ ਮਾਂ ਨੇ ਮੁਸਕਰਾ ਕੇ ਕਿਹਾ ਕਿ ਨਹੀਂ ਭੈਣ ਜੀ, ਇਹ ਗੱਲ ਤਾਂ ਬਾਹਰ ਜਾ ਕੇ ਹੀ ਹੋਣੀ ਆ, ਤੁਸੀਂ ਚੱਲੋ ਤਾਂ ਸਹੀ। ਰਜੇਸ਼ ਨੇ ਆਪਣੀ ਮਾਂ ਵੱਲ ਵੇਖਿਆ ਤਾਂ ਮਾਂ ਵੀ ਸਾਰਿਆਂ ਨਾਲ ਉੱਠ ਕੇ ਬਾਹਰ ਚਲੀ ਗਈ। ਬਾਹਰ ਆਉਂਦਿਆਂ ਹੀ ਰੂਹੀ ਦੇ ਮਾਂ-ਪਿਓ ਨੇ ਰਜੇਸ਼ ਦੇ ਹੱਥ 'ਤੇ ਸਕੂਟਰੀ ਦੀ ਚਾਬੀ ਰੱਖ ਦਿੱਤੀ ਤੇ ਸਾਹਮਣੇ ਖੜ੍ਹੀ ਸਕੂਟਰੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਰਜੇਸ਼ ਪੁੱਤ, ਤੇਰਾ ਸਰਪ੍ਰਾਈਜ਼ ਸਾਹਮਣੇ ਆ, ਅੱਜ ਅਸੀਂ ਇਸੇ ਲਈ ਆਏ ਸੀ। ਇਹ ਵੇਖ ਕੇ ਤਾਂ ਸੱਸ ਦਾ ਮੂੰਹ ਖੁੱਲ੍ਹਾ ਹੀ ਰਹਿ ਗਿਆ ਤੇ ਰਜੇਸ਼ ਵੀ ਹੈਰਾਨੀ ਨਾਲ ਰੂਹੀ ਨੂੰ ਵੇਖਣ ਲੱਗਾ। ਚਮਕਦੀ ਹੋਈ ਨਵੀਂ ਸਕੂਟਰੀ ਬਹੁਤ ਹੀ ਸੋਹਣੀ ਲੱਗ ਰਹੀ ਸੀ। ਰੂਹੀ ਦੇ ਭਰਾ ਨੇ ਰਜੇਸ਼ ਨੂੰ ਮੁਸਕਰਾ ਕੇ ਕਿਹਾ, ਜੀਜਾ ਜੀ, ਯਕੀਨ ਕਰੋ ਇਹ ਤੁਹਾਡੀ ਹੀ ਆ, ਚਲੋ ਹੁਣ ਸਾਡੀ ਭੈਣ ਨੂੰ ਇਹਦੇ ਤੇ ਬਿਠਾ ਕੇ ਘੁਮਾ ਕੇ ਲੈ ਕੇ ਆਓ, ਉਦੋਂ ਤੱਕ ਅਸੀਂ ਅੰਦਰ ਬਹਿੰਦੇ ਹਾਂ। ਇਹ ਸੁਣ ਕੇ ਰੂਹੀ ਨੇ ਵੀ ਰਜੇਸ਼ ਨੂੰ ਕਿਹਾ, ਚੱਲੋ ਨਾ ਜੀ, ਥੋੜ੍ਹਾ ਜਿਹਾ ਘੁੰਮ ਕੇ ਆਉਂਦੇ ਹਾਂ। ਸਾਰਿਆਂ ਦੇ ਸਾਹਮਣੇ ਰਜੇਸ਼ ਕੁਝ ਨਾ ਬੋਲ ਸਕਿਆ ਤੇ ਉਹਨੇ ਸਕੂਟਰੀ ਸਟਾਰਟ ਕਰ ਲਈ। ਰੂਹੀ ਪਿੱਛੇ ਬਹਿ ਕੇ ਰਜੇਸ਼ ਦੇ ਨਾਲ ਚਲੀ ਗਈ ਤੇ ਸਾਰੇ ਅੰਦਰ ਜਾ ਕੇ ਬਹਿ ਗਏ। ਅੰਦਰ ਆ ਕੇ ਬੈਠਦੇ ਹੀ ਸੱਸ ਨੇ ਰੂਹੀ ਦੀ ਮਾਂ ਵੱਲ ਵੇਖ ਕੇ ਕਿਹਾ, ਸਹੀ ਆ, ਪਰ ਇਹ ਦੋਵੇਂ ਹੀ ਜਾ ਸਕਦੇ ਆ ਸਕੂਟਰੀ ਤੇ, ਤੀਜੇ ਦੀ ਜਗ੍ਹਾ ਥੋੜ੍ਹੀ ਨਾ ਹੁੰਦੀ ਆ। ਇਹ ਸੁਣ ਕੇ ਰੂਹੀ ਦੀ ਮਾਂ ਦਾ ਮੂੰਹ ਉਤਰ ਗਿਆ ਤੇ ਉਹ ਰੂਹੀ ਦੇ ਪਿਤਾ ਵੱਲ ਵੇਖਣ ਲੱਗੀ। ਉਦੋਂ ਹੀ ਰੂਹੀ ਦੇ ਭਰਾ ਨੇ ਕਿਹਾ, ਮਾਸੀ ਜੀ, ਸਾਡੀ ਭੈਣ ਸਕੂਟਰੀ ਬਹੁਤ ਵਧੀਆ ਤਰੀਕੇ ਨਾਲ ਚਲਾ ਲੈਂਦੀ ਆ, ਤੁਸੀਂ ਉਹਦੇ ਨਾਲ ਬਹਿ ਕੇ ਕਿਤੇ ਵੀ ਜਾ ਸਕਦੇ ਹੋ। ਇਹ ਸੁਣ ਕੇ ਸੱਸ ਦਾ ਮੂੰਹ ਬਣ ਗਿਆ। ਇੰਨੇ ਨੂੰ ਰਜੇਸ਼ ਰੂਹੀ ਨੂੰ ਲੈ ਕੇ ਵਾਪਸ ਆ ਗਿਆ। ਰੂਹੀ ਦੇ ਹੱਥ ਵਿੱਚ ਮਠਿਆਈ ਦਾ ਡੱਬਾ ਵੇਖ ਕੇ ਸੱਸ ਬੋਲੀ, ਲੈ ਬਹੂ, ਇਹ ਕੀ ਲੈ ਕੇ ਆਈ ਆਂ? ਰੂਹੀ ਨੇ ਤੁਰੰਤ ਕਿਹਾ, ਕਿ ਮੰਮੀ ਜੀ, ਆਪਣੇ ਘਰ ਨਵੀਂ ਸਕੂਟਰੀ ਆਈ ਆ ਤਾਂ ਮਠਿਆਈ ਵੀ ਆਉਣੀ ਚਾਹੀਦੀ ਸੀ, ਬਸ ਉਹ ਲੈ ਕੇ ਆਈ ਆਂ, ਪਰਮਾਤਮਾ ਦਾ ਸ਼ੁਕਰ ਕਰਦੇ ਆਂ ਤੇ ਸਾਰਿਆਂ ਨੂੰ ਮਠਿਆਈ ਦਿੰਨੇ ਆਂ। ਰੂਹੀ ਅੱਗੇ ਵਧੀ ਹੀ ਸੀ ਕਿ ਪਿੱਛੋਂ ਸੱਸ ਨੇ ਕਿਹਾ, ਲੈ ਜਿਨ੍ਹਾਂ ਨੇ ਇੰਨਾ ਖਰਚਾ ਕੀਤਾ ਆ, ਮਠਿਆਈ ਵੀ ਉਹਨਾਂ ਨੂੰ ਲੈ ਕੇ ਆਉਣੀ ਚਾਹੀਦੀ ਸੀ, ਫਿਰ ਇਹ ਤਾਂ ਉਹਨਾਂ ਦੀ ਧੀ ਦਾ ਘਰ ਆ। ਰਜੇਸ਼ ਗੁੱਸੇ ਵਿੱਚ ਆਪਣੀ ਮਾਂ ਨੂੰ ਵੇਖ ਰਿਹਾ ਸੀ, ਪਰ ਰੂਹੀ ਦੇ ਮਾਂ-ਪਿਓ ਦੇ ਸਾਹਮਣੇ ਕੁਝ ਕਹਿ ਨਾ ਪਾਇਆ। ਰੂਹੀ ਬਿਨਾਂ ਕੁਝ ਬੋਲੇ ਅੰਦਰ ਚਲੀ ਗਈ ਤੇ ਪ੍ਰਮਾਤਮਾ ਨੂੰ ਮੱਥਾ ਟੇਕ ਕੇ ਮਠਿਆਈ ਵਾਪਸ ਲੈ ਕੇ ਸਾਰਿਆਂ ਨੂੰ ਦੇਣ ਲੱਗੀ। ਰਜੇਸ਼ ਨੇ ਰੂਹੀ ਨੂੰ ਸਾਰਿਆਂ ਲਈ ਚਾਹ ਨਾਸ਼ਤਾ ਬਣਾਉਣ ਲਈ ਕਿਹਾ, ਪਰ ਰੂਹੀ ਦੇ ਮਾਂ-ਪਿਓ ਨੇ ਤੁਰੰਤ ਖੜ੍ਹੇ ਹੁੰਦੇ ਹੋਏ ਕਿਹਾ ਕਿ ਪੁੱਤ, ਇਹ ਤਾਂ ਅਸੀਂ ਰੂਹੀ ਨਾਲ ਆਪਣਾ ਕੀਤਾ ਵਾਅਦਾ ਪੂਰਾ ਕਰਨ ਆਏ ਸੀ, ਚਾਹ ਨਾਸ਼ਤੇ ਦੀ ਲੋੜ ਨਹੀਂ, ਤੇ ਵੈਸੇ ਵੀ ਇਹ ਤਾਂ ਸਾਡੀ ਧੀ ਦਾ ਘਰ ਆ, ਇੱਥੇ ਤਾਂ ਅਸੀਂ ਅੰਨ ਦਾ ਇੱਕ ਦਾਣਾ ਵੀ ਨਹੀਂ ਖਾ ਸਕਦੇ। ਇੰਨਾ ਕਹਿ ਕੇ ਰੂਹੀ ਦੇ ਮਾਤਾ-ਪਿਤਾ ਉੱਠ ਕੇ ਜਾਣ ਲੱਗੇ ਤਾਂ ਰੂਹੀ ਵੀ ਉਹਨਾਂ ਨੂੰ ਬਾਹਰ ਛੱਡਣ ਚਲੀ ਗਈ। ਰੂਹੀ ਦੇ ਮੂੰਹ ਤੇ ਬਹੁਤ ਜ਼ਿਆਦਾ ਖੁਸ਼ੀ ਨਜ਼ਰ ਆ ਰਹੀ ਸੀ ਤੇ ਉਹ ਉਹਦੀ ਸੱਸ ਕੋਲੋਂ ਸਹੀ ਨਹੀਂ ਜਾ ਰਹੀ ਸੀ। ਜਿਵੇਂ ਹੀ ਆਪਣੇ ਮਾਂ-ਪਿਓ ਨੂੰ ਛੱਡ ਕੇ ਰੂਹੀ ਅੰਦਰ ਆਈ ਤਾਂ ਸੱਸ ਨੇ ਕਿਹਾ, ਤੂੰ ਹੁਣ ਖੁਸ਼ੀ ਮਨਾਉਣਾ ਛੱਡ ਤੇ ਛੇਤੀ ਨਾਲ ਖਾਣੇ ਦੀ ਤਿਆਰੀ ਕਰ ਲਾ, ਕਿਉਂਕਿ ਥੋੜ੍ਹੀ ਦੇਰ 'ਚ ਹੀ ਕੋਮਲ ਤੇ ਉਹਦਾ ਪਤੀ ਆ ਰਹੇ ਆ। ਇਹ ਸੁਣਦੇ ਹੀ ਰੂਹੀ ਦੀ ਖੁਸ਼ੀ ਫਿੱਕੀ ਪੈ ਗਈ ਤਾਂ ਸੱਸ ਨੇ ਕਿਹਾ, ਮੇਰੀ ਧੀ ਦੀ ਆਉਣ ਦੀ ਖਬਰ ਸੁਣ ਕੇ ਤਾਂ ਤੇਰਾ ਮੂੰਹ ਹੀ ਲਮਕ ਜਾਂਦਾ ਆ, ਹੁਣੇ ਤਾਂ ਥੋੜ੍ਹੀ ਦੇਰ ਪਹਿਲਾਂ ਆਪਣੇ ਮਾਂ-ਪਿਓ ਦੇ ਨਾਲ ਇੰਨਾ ਹੱਸ ਰਹੀ ਸਾਂ ਤੂੰ, ਵੇਖ ਮੇਰੀ ਧੀ ਦੇ ਸਾਹਮਣੇ ਐਵੇਂ ਮੂੰਹ ਬਣਾਉਣ ਦੀ ਲੋੜ ਨਹੀਂ ਤੈਨੂੰ, ਤੇ ਜਾ ਕੇ ਚੁੱਪਚਾਪ ਖਾਣਾ ਬਣਾ। ਰੂਹੀ ਨੇ ਗੁੱਸੇ ਨਾਲ ਰਜੇਸ਼ ਵੱਲ ਵੇਖਿਆ ਜਿਹੜਾ ਚੁੱਪਚਾਪ ਬੈਠਾ ਸੀ। ਰੂਹੀ ਤੁਰੰਤ ਰਸੋਈ 'ਚ ਗਈ ਤੇ ਫਰਿੱਜ ਵਿੱਚੋਂ ਸਬਜ਼ੀ ਕੱਢਣ ਲੱਗੀ ਤੇ ਵੇਖਣ ਲੱਗੀ ਕਿ ਕੀ ਬਣਾਉਣਾ ਆ, ਪਰ ਬਾਹਰੋਂ ਸੱਸ ਨੇ ਆ ਕੇ ਕਿਹਾ, ਮੈਨੂੰ ਪਤਾ ਹੀ ਸੀ ਕਿ ਤੂੰ ਇਹੋ ਕੱਦੂ ਤੋਰੀ ਕੱਢ ਕੇ ਬਹਿ ਜਾਏਂਗੀ, ਸਾਡੇ ਜਵਾਈ ਨੇ ਆਉਣਾ ਆ ਤਾਂ ਕੁਝ ਵਧੀਆ ਜਿਹਾ ਬਣਾਈ, ਮੈਂ ਰਜੇਸ਼ ਨੂੰ ਕਹਿ ਦਿੰਨੀ ਆ ਤੈਨੂੰ ਪਨੀਰ ਲਿਆ ਕੇ ਦਿੰਦਾ ਆ, ਤਾਂ ਸ਼ਾਹੀ ਪਨੀਰ ਬਣਾ ਲਈ ਤੇ ਨਾਲ ਗੋਭੀ ਆਲੂ ਰਾਇਤਾ ਤੇ ਪੂੜੀਆਂ ਵੀ ਬਣਾ ਲਈ। ਮਾਂ ਦੇ ਕਹਿਣ ਤੇ ਰਜੇਸ਼ ਵੀ ਪਨੀਰ ਲੈਣ ਚਲਾ ਗਿਆ। ਹਜੇ ਖਾਣਾ ਬਣਿਆ ਨਹੀਂ ਸੀ ਤੇ ਇੱਕ ਘੰਟੇ ਬਾਅਦ ਕੋਮਲ ਤੇ ਉਹਦਾ ਪਤੀ ਵੀ ਆ ਗਏ। ਕੋਮਲ ਘਰ ਆਈ ਤਾਂ ਅੰਦਰ ਵੜਦਿਆਂ ਹੀ ਆਪਣੀ ਮਾਂ ਨੂੰ ਕਹਿਣ ਲੱਗੀ, ਮੰਮੀ ਬਾਹਰ ਤਾਂ ਇੱਕ ਚਮਕਦੀ ਨਵੀਂ ਸਕੂਟਰੀ ਖੜ੍ਹੀ ਆ, ਤੁਸੀਂ ਖਰੀਦੀ ਆ? ਇਹ ਸੁਣ ਕੇ ਮਾਂ ਨੇ ਮੂੰਹ ਬਣਾ ਲਿਆ ਤੇ ਕਿਹਾ, ਅਸੀਂ ਕਿਉਂ ਖਰੀਦਣੀ ਆ ਸਕੂਟਰੀ ਭਲਾ, ਇਹ ਤਾਂ ਹੁਣੇ ਇਹਦੇ ਪੇਕੇ ਦੇ ਕੇ ਗਏ ਆ, ਉਹਨਾਂ ਨੂੰ ਤਾਂ ਕਾਰ ਦੇਣੀ ਚਾਹੀਦੀ ਸੀ, ਪਰ ਦੋ ਪਹੀਆਂ ਵਾਲੀ ਸਕੂਟਰੀ ਨਾਲ ਕੰਮ ਚਲਾ ਦਿੱਤਾ। ਦਿਮਾਗ ਬਹੁਤ ਹੈ ਇਹਦੇ ਮਾਂ-ਪਿਓ ਦਾ, ਬਸ ਸਾਡੇ ਸਾਹਮਣੇ ਭੋਲੇ ਬਣਦੇ ਆ। ਰਜੇਸ਼ ਨੂੰ ਇਹ ਸੁਣ ਕੇ ਬਹੁਤ ਗੁੱਸਾ ਆਇਆ ਪਰ ਆਪਣੇ ਜੀਜਾ ਜੀ ਦੇ ਸਾਹਮਣੇ ਕੁਝ ਨਾ ਕਹਿ ਸਕਿਆ। ਪਰ ਕੋਮਲ ਦੇ ਪਤੀ ਨੇ ਤੁਰੰਤ ਕਿਹਾ, "ਮੰਮੀ ਜੀ, ਚਲੋ ਭਾਬੀ ਦੇ ਪੇਕਿਆਂ ਨੇ ਘੱਟੋ ਘੱਟ ਸਕੂਟਰੀ ਤਾਂ ਦੇ ਦਿੱਤੀ ਤੁਹਾਨੂੰ, ਪਰ ਮੈਨੂੰ ਤਾਂ ਸਕੂਟਰੀ ਵੀ ਨਹੀਂ ਮਿਲੀ। ਦਿਮਾਗ ਤਾਂ ਤੁਹਾਡਾ ਵੀ ਬਹੁਤ ਤੇਜ਼ ਆ, ਜਿਹੜਾ ਤੁਸੀਂ ਕਾਰ ਦੀ ਉਮੀਦ ਕਰ ਰਹੇ ਹੋ, ਪਰ ਅਫਸੋਸ ਤੁਹਾਡੇ ਅਰਮਾਨਾਂ ਤੇ ਪਾਣੀ ਫਿਰ ਗਿਆ।" ਆਪਣੇ ਜਵਾਈ ਦੀ ਇਹ ਗੱਲ ਸੁਣ ਕੇ ਮਾਂ ਦਾ ਚਿਹਰਾ ਉਤਰ ਗਿਆ। ਉਹਨੇ ਤੁਰੰਤ ਕਿਹਾ, "ਲੈ, ਇਹ ਵੀ ਤਾਂ ਤੁਹਾਡੀ ਹੀ ਆ, ਜਦੋਂ ਚਾਹੇ ਉਦੋਂ ਲੈ ਜਾਇਆ ਕਰਿਓ।" ਰਸੋਈ ਵਿੱਚ ਖੜੀ ਰੂਹੀ ਨੇ ਜਦੋਂ ਇਹ ਸੁਣਿਆ ਤਾਂ ਉਹਦਾ ਦਿਮਾਗ ਇੱਕਦਮ ਖਰਾਬ ਹੋ ਗਿਆ। ਭਲਾ ਇਹ ਕੀ ਗੱਲ ਹੋਈ, ਸਕੂਟਰੀ ਮੇਰੇ ਪੇਕਿਆਂ ਤੋਂ ਆਈ ਆ ਤੇ ਮੰਮੀ ਜੀ ਇਹਨੂੰ ਵੀ ਮੇਰੇ ਸੂਟਾਂ ਵਾਂਗ ਚੁੱਕ ਕੇ ਦੇਣ ਨੂੰ ਤਿਆਰ ਆ। ਪ੍ਰਮਾਤਮਾ ਦੀ ਸਹੁੰ ਲੱਗੇ, ਜੇ ਮੇਰੀ ਸਕੂਟਰੀ ਇੱਥੋਂ ਕਿਤੇ ਗਈ ਨਾ ਤਾਂ ਮੇਰੇ ਤੋਂ ਬੁਰਾ ਨਹੀਂ ਕੋਈ ਹੋਣਾ। ਰੂਹੀ ਤਾਂ ਆਪਣੀ ਨਨਾਣ ਨਾਲ ਪਹਿਲਾਂ ਹੀ ਨਫ਼ਰਤ ਕਰਦੀ ਸੀ ਤੇ ਹੁਣ ਸੱਸ ਦੀਆਂ ਗੱਲਾਂ ਸੁਣ ਕੇ ਉਹਨੂੰ ਲੱਗ ਰਿਹਾ ਸੀ ਕਿ ਕਿਤੇ ਸੱਸ ਸੱਚਮੁੱਚ ਉਹਦੀ ਸਕੂਟਰੀ ਦੀ ਚਾਬੀ ਕੋਮਲ ਨੂੰ ਨਾ ਚੁੱਕ ਕੇ ਫੜਾ ਦੇਵੇ। ਉਹਨੇ ਇਸ਼ਾਰੇ ਨਾਲ ਰਜੇਸ਼ ਨੂੰ ਰਸੋਈ ਵਿੱਚ ਬੁਲਾਇਆ ਤੇ ਕਿਹਾ, "ਅੱਜ ਤੱਕ ਤੇਰੀ ਮਾਂ ਨੇ ਮੇਰੇ ਘਰੋਂ ਆਏ ਸਾਰੇ ਤੋਹਫੇ ਤੇ ਸੂਟ ਤੇਰੀ ਭੈਣ ਨੂੰ ਦੇ ਦਿੱਤੇ, ਪਰ ਇਹ ਸਕੂਟਰੀ ਕੋਈ ਛੋਟੀ ਮੋਟੀ ਚੀਜ਼ ਨਹੀਂ, ਪੂਰੇ 65,000 ਦੀ ਆਈ ਆ। ਜੇ ਤੇਰੀ ਮਾਂ ਨੂੰ ਸਕੂਟਰੀ ਦੇਣ ਦਾ ਇੰਨਾ ਹੀ ਸ਼ੌਂਕ ਆ ਨਾ, ਤਾਂ ਆਪ ਖਰੀਦ ਕੇ ਦੇ ਦੇਵੇ, ਪਰ ਖਬਰਦਾਰ ਜੇ ਉਹਨਾਂ ਨੇ ਮੇਰੀ ਸਕੂਟਰੀ ਤੇ ਨਜ਼ਰ ਵੀ ਪਾਈ ਤਾਂ।" ਰੂਹੀ ਦੇ ਗੁੱਸੇ ਤੇ ਰਜੇਸ਼ ਨੂੰ ਹਾਸਾ ਆ ਗਿਆ ਤੇ ਉਹ ਕਹਿਣ ਲੱਗਾ, "ਤੈਨੂੰ ਤਾਂ ਆਪਣੀ ਸਕੂਟਰੀ ਨਾਲ ਇੰਨੀ ਛੇਤੀ ਇੰਨਾ ਪਿਆਰ ਹੋ ਗਿਆ ਆ। ਮੰਮੀ ਨੇ ਤਾਂ ਐਵੇਂ ਹੀ ਕਹਿ ਦਿੱਤਾ ਕਿਉਂਕਿ ਜੀਜਾ ਜੀ ਇੰਨਾ ਬੋਲ ਰਹੇ ਸੀ ਨਾ। ਤੂੰ ਨਾ ਚਿੰਤਾ ਕਰ, ਤੇਰੀ ਸਕੂਟਰੀ ਕਿਤੇ ਨਹੀਂ ਚੱਲੀ, ਕਿਉਂਕਿ ਭੈਣ ਨੂੰ ਸਕੂਟਰੀ ਚਲਾਉਣੀ ਨਹੀਂ ਆਉਂਦੀ ਤੇ ਜੀਜਾ ਜੀ ਸਾਰਾ ਦਿਨ ਘਰ ਨਹੀਂ ਹੁੰਦੇ।" ਇਹ ਸੁਣ ਕੇ ਰੂਹੀ ਨੇ ਸੁੱਖ ਦਾ ਸਾਹ ਲਿਆ ਤੇ ਉਹਨਾਂ ਲਈ ਚਾਹ ਨਾਸ਼ਤਾ ਬਣਾਉਣ ਲੱਗੀ। ਰੂਹੀ ਚਾਹ ਬਾਹਰ ਲੈ ਕੇ ਆਈ ਤਾਂ ਕੋਮਲ ਨੇ ਰੂਹੀ ਨੂੰ ਪੁੱਛਿਆ, "ਭਾਬੀ, ਤੂੰ ਸਕੂਟਰੀ ਤਾਂ ਲੈ ਲਈ ਆ, ਪਰ ਚਲਾਉਣੀ ਕੌਣ ਸਿਖਾਊਗਾ ਤੈਨੂੰ, ਕਿਉਂਕਿ ਤੈਨੂੰ ਤਾਂ ਚਲਾਉਣੀ ਨਹੀਂ ਆਉਂਦੀ?" ਕੋਮਲ ਨੇ ਤਾਨਾ ਦਿੰਦੇ ਹੋਏ ਕਿਹਾ ਤੇ ਰੂਹੀ ਇਹ ਗੱਲ ਸੁਣ ਕੇ ਤੁਰੰਤ ਸਮਝ ਗਈ। ਉਹਨੇ ਵੀ ਤਾਨਾ ਦੇ ਕੇ ਕਿਹਾ, "ਭੈਣੇ, ਮੈਂ ਪੜ੍ਹਾਈ ਦੇ ਨਾਲ ਨਾਲ ਸਕੂਟਰੀ ਵੀ ਚੰਗੀ ਤਰ੍ਹਾਂ ਚਲਾਉਣੀ ਸਿੱਖੀ ਆ, ਕਿਉਂਕਿ ਮੇਰੇ ਮਾਂ ਪਿਓ ਨਹੀਂ ਚਾਹੁੰਦੇ ਸੀ ਕਿ ਮੈਂ ਕਿਸੇ ਤੇ ਨਿਰਭਰ ਰਹਾਂ।" ਇਹ ਸੁਣ ਕੇ ਕੋਮਲ ਦੇ ਚਿਹਰੇ ਤੇ ਜਲਨ ਸਾਫ਼ ਨਜ਼ਰ ਆਉਣ ਲੱਗੀ, ਪਰ ਉਦੋਂ ਹੀ ਸੱਸ ਨੇ ਪਿੱਛੋਂ ਰੂਹੀ ਨੂੰ ਤਾਨਾ ਦਿੱਤਾ, "ਵੱਡੀ ਆਈ ਆਤਮ ਨਿਰਭਰ ਬਣਨ, ਖਾਂਦੀ ਤਾਂ ਸਾਡਾ ਹੀ ਆ।" ਇਹ ਸੁਣ ਕੇ ਤਾਂ ਗੁੱਸੇ ਦੇ ਮਾਰੇ ਰੂਹੀ ਦਾ ਮੂੰਹ ਸੁਰਖ ਲਾਲ ਹੋ ਗਿਆ ਤੇ ਉਹ ਕੁਝ ਕਹਿਣ ਹੀ ਵਾਲੀ ਸੀ ਕਿ ਰਜੇਸ਼ ਨੇ ਕਿਹਾ, "ਚੱਲ ਭੈਣੇ, ਭਾਜੀ ਤੁਸੀਂ ਵੀ ਚੱਲੋ, ਤੁਹਾਨੂੰ ਸਕੂਟਰੀ ਤੇ ਸੈਰ ਕਰਵਾ ਕੇ ਲੈ ਕੇ ਆਉਣਾ ਆ।" ਇਹ ਗੱਲ ਸੁਣ ਕੇ ਕੋਮਲ ਦੇ ਪਤੀ ਨੇ ਤਾਨਾ ਦੇ ਕੇ ਕਿਹਾ, "ਮੈਂ ਤਾਂ ਰੋਜ਼ ਹੀ ਬਾਈਕ ਤੇ ਸੈਰ ਕਰਨ ਆਫਿਸ ਜਾਂਦਾ ਆ, ਤੂੰ ਆਪਣੀ ਭੈਣ ਨੂੰ ਹੀ ਲੈ ਜਾ।" ਕੋਮਲ ਰਜੇਸ਼ ਦੇ ਨਾਲ ਬਾਹਰ ਚਲੀ ਗਈ ਤੇ ਕਹਿਣ ਲੱਗੀ, "ਵੀਰੇ, ਹੁਣ ਤਾਂ ਮੇਰਾ ਵੀ ਦਿਲ ਕਰਦਾ ਆ ਸਕੂਟਰੀ ਸਿੱਖਣ ਨੂੰ।" ਤਾਂ ਇਹ ਸੁਣ ਕੇ ਰਜੇਸ਼ ਨੇ ਕਿਹਾ ਕਿ ਹਾਂ ਭੈਣੇ, ਜ਼ਰੂਰ ਸਿੱਖਣੀ ਚਾਹੀਦੀ ਆ, ਕਿਉਂਕਿ ਕੋਈ ਘਰ ਨਾ ਹੋਵੇ ਤਾਂ ਫਿਰ ਤੁਹਾਡੇ ਕੰਮ ਤਾਂ ਆਊ। ਦੋਵੇਂ ਸਕੂਟਰੀ ਤੇ ਥੋੜ੍ਹਾ ਘੁੰਮ ਕੇ ਜਦੋਂ ਵਾਪਸ ਆਏ ਤਾਂ ਕੋਮਲ ਨੇ ਆਉਂਦਿਆਂ ਹੀ ਕਿਹਾ, ਵੀਰੇ, ਮੈਂ ਤਾਂ ਹੁਣ ਸੋਚ ਲਿਆ ਕਿ ਮੈਂ ਵੀ ਸਕੂਟਰੀ ਚਲਾਉਣੀ ਸਿੱਖ ਹੀ ਲੈਣੀ ਆ। ਇਹ ਸੁਣਦਿਆਂ ਹੀ ਕੋਮਲ ਦੇ ਪਤੀ ਨੇ ਜ਼ੋਰ ਨਾਲ ਹੱਸਦੇ ਹੋਏ ਕਿਹਾ, ਹਾਂ ਹਾਂ, ਸਿੱਖ ਲਾ, ਜਦੋਂ ਨਵੀਂ ਖਰੀਦਣੀ ਹੋਈ ਤਾਂ ਤੇਰਾ ਭਰਾ ਆਪੇ ਲੈ ਦੂਗਾ ਤੈਨੂੰ। ਤੇਰੇ ਜਨਮ ਦਿਨ ਤੇ ਤੈਨੂੰ ਸਕੂਟਰੀ ਤਾਂ ਦਵਾ ਹੀ ਸਕਦਾ ਆ ਏ। ਇਹ ਸੁਣ ਕੇ ਤਾਂ ਰਜੇਸ਼ ਨੇ ਤੁਰੰਤ ਮਾਂ ਦਾ ਮੂੰਹ ਵੇਖਿਆ। ਰੂਹੀ ਨੇ ਵੀ ਰਸੋਈ ਵਿੱਚੋਂ ਸਾਰਾ ਕੁਝ ਸੁਣ ਲਿਆ ਸੀ ਤੇ ਉਹਨੂੰ ਆਪਣੇ ਨੰਦੋਈਏ ਤੇ ਬਹੁਤ ਗੁੱਸਾ ਆ ਰਿਹਾ ਸੀ। ਦੁਪਹਿਰ ਦੇ ਖਾਣੇ ਤੋਂ ਬਾਅਦ ਕੋਮਲ ਆਪਣੇ ਪਤੀ ਦੇ ਨਾਲ ਵਾਪਸ ਚਲੀ ਗਈ, ਪਰ 2 ਦਿਨਾਂ ਬਾਅਦ ਕੋਮਲ ਨੇ ਆਪਣੇ ਪੇਕੇ ਆ ਕੇ ਆਪਣੀ ਮਾਂ ਨੂੰ ਕਿਹਾ, ਮਾਂ, ਮੈਂ ਡਰਾਈਵਿੰਗ ਸਕੂਲ ਵਿੱਚ ਐਡਮਿਸ਼ਨ ਲੈ ਲਈ ਆ, ਪਰ ਘਰ ਵੀ ਸਕੂਟਰੀ ਦੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਭਾਬੀ ਨੂੰ ਕਹਿ ਦੇ ਕਿ ਕੁਝ ਦਿਨ ਮੈਨੂੰ ਸਕੂਟਰੀ ਉਧਾਰੀ ਦੇ ਦੇਵੇ, ਜਦੋਂ ਮੈਂ ਸਿੱਖ ਲੂੰਗੀ ਤਾਂ ਵਾਪਸ ਕਰ ਦੂੰਗੀ। ਇਹ ਸੁਣ ਕੇ ਮਾਂ ਨੇ ਤੁਰੰਤ ਕਿਹਾ, ਹਾਂ ਹਾਂ, ਕਿਉਂ ਨਹੀਂ ਪੁੱਤ, ਆਪਣੇ ਘਰ ਦੀ ਚੀਜ਼ ਆ, ਜਦੋਂ ਚਾਹੇ ਲਿਜਾ ਸਕਦੀ ਆ ਤੂੰ ਸਕੂਟਰੀ। ਸਿੱਖ ਲੇਂਗੀ ਤਾਂ ਵਧੀਆ ਹੋਊਗਾ, ਘੱਟੋ ਘੱਟ ਇੱਥੇ ਆਉਣ ਨੂੰ ਤੈਨੂੰ ਆਪਣੇ ਪਤੀ ਜਾਂ ਆਟੋ ਦਾ ਮੂੰਹ ਤਾਂ ਨਹੀਂ ਵੇਖਣਾ ਪਊਗਾ। ਜਦੋਂ ਦੋਵੇਂ ਮਾਂ ਧੀ ਗੱਲਾਂ ਕਰ ਰਹੀਆਂ ਸੀ ਤਾਂ ਰੂਹੀ ਆਪਣੇ ਕਮਰੇ 'ਚ ਸੁੱਤੀ ਪਈ ਸੀ। ਮਾਂ ਨੇ ਤੁਰੰਤ ਜਾ ਕੇ ਉਹਦੇ ਕਮਰੇ 'ਚ ਉਹਨੂੰ ਜਗਾ ਕੇ ਕਿਹਾ, ਓ ਮਹਾਰਾਣੀ, ਘਰ ਕੋਈ ਆਉਂਦਾ ਆ ਤਾਂ ਕੀ ਤੈਨੂੰ ਪਤਾ ਨਹੀਂ ਲੱਗਦਾ ਕਿਵੇਂ ਘੋੜੇ ਵੇਚ ਕੇ ਸੁੱਤੀ ਪਈ ਆਂ? ਸੱਸ ਦੀ ਆਵਾਜ਼ ਨਾਲ ਰੂਹੀ ਚੌਂਕ ਗਈ ਤੇ ਤੁਰੰਤ ਉੱਠ ਕੇ ਬਹਿ ਗਈ। ਮੰਮੀ ਜੀ, ਕੌਣ ਆ ਗਿਆ? ਮੈਂ ਤਾਂ ਸੁੱਤੀ ਪਈ ਸੀ, ਮੈਨੂੰ ਕਿਵੇਂ ਪਤਾ ਲੱਗੂ ਕਿ ਕੌਣ ਆਇਆ ਹੈ ਕੌਣ ਨਹੀਂ? ਤਾਂ ਸੱਸ ਨੇ ਗੁੱਸੇ 'ਚ ਕਿਹਾ, ਤੇਰੀ ਨਨਾਣ ਆਈ ਆ, ਚੱਲ ਛੇਤੀ ਬਾਹਰ ਆ ਤੇ ਉਹਦੇ ਲਈ ਚਾਹ ਨਾਸ਼ਤਾ ਤਿਆਰ ਕਰ। ਇਹ ਸੁਣ ਕੇ ਰੂਹੀ ਦੇ ਮੂੰਹੋਂ ਨਿਕਲ ਗਿਆ, ਇਹਨੂੰ ਤਾਂ ਜਦੋਂ ਵੇਖੋ ਮੂੰਹ ਚੁੱਕ ਕੇ ਇੱਥੇ ਆ ਜਾਂਦੀ ਆ। ਸੱਸ ਇਹ ਸੁਣ ਕੇ ਅੱਗ ਬਬੂਲਾ ਹੋ ਗਈ। ਮੇਰੀ ਧੀ ਆ ਗਈ ਤਾਂ ਤੈਨੂੰ ਸਾੜਾ ਪੈ ਗਿਆ, ਉਹ ਤੇਰਾ ਕੀ ਲੈ ਜਾਂਦੀ ਆ? ਜੇ ਆ ਹੀ ਜਾਂਦੀ ਆ, ਤੇਰੇ ਪਿਓ ਦਾ ਨਹੀਂ ਕੁਝ ਲੈ ਕੇ ਜਾਂਦੀ ਜਿਹੜਾ ਤੈਨੂੰ ਬੁਰਾ ਲੱਗਦਾ ਆ। ਰੂਹੀ ਮੰਜੇ ਤੋਂ ਉੱਠਦੇ ਹੋਏ ਬੋਲੀ, ਰਹਿਣ ਦੋ ਮੰਮੀ, ਕਿੰਨੀ ਵਾਰ ਤਾਂ ਲੈ ਕੇ ਗਈ ਆ, ਕਦੀ ਮੇਰਾ ਸੂਟ ਤੇ ਕਦੀ ਮੇਰੇ ਗਹਿਣੇ। ਪਤਾ ਨਹੀਂ ਹੁਣ ਕਿਹੜੀ ਚੀਜ਼ ਤੇ ਮੈਡਮ ਦਾ ਦਿਲ ਆ ਗਿਆ ਆ ਜਿਹੜਾ ਇਹ ਅਚਾਨਕ ਆ ਟਪਕੀ ਆ। ਮਾਂ ਤਾਂ ਪਹਿਲਾਂ ਹੀ ਜਾਣਦੀ ਸੀ ਕਿ ਉਹਦੀ ਕੁੜੀ ਕਿਉਂ ਆਈ ਆ, ਇਸ ਲਈ ਉਹਨੇ ਇਸ ਗੱਲ ਦਾ ਕੋਈ ਜਵਾਬ ਨਾ ਦਿੱਤਾ ਤੇ ਬੋਲੀ, ਆਪਣੀ ਕੈਂਚੀ ਵਰਗੀ ਜ਼ੁਬਾਨ ਬੰਦ ਰੱਖ ਤੇ ਰਸੋਈ 'ਚ ਜਾ ਕੇ ਚਾਹ ਦੇ ਨਾਲ ਪਕੌੜੇ ਕੱਢ ਕੇ ਲੈ ਕੇ ਆ। ਸੱਸ ਤਾਂ ਚਲੀ ਗਈ, ਪਰ ਚੱਪਲ ਪਾਉਂਦੇ ਹੋਏ ਰੂਹੀ ਸੋਚਣ ਲੱਗੀ ਕਿ ਹੋਵੇ ਨਾ ਹੋਵੇ ਇਹ ਕੁਝ ਤਾਂ ਲੈਣ ਆਈ ਆ। ਇਹ ਸੋਚਦੇ ਹੋਏ ਰੂਹੀ ਰਸੋਈ ਵਿੱਚ ਗਈ ਤਾਂ ਕੋਮਲ ਆਪਣੀ ਮਾਂ ਨੂੰ ਕੂਹਣੀ ਮਾਰ-ਮਾਰ ਕੇ ਵਾਰ-ਵਾਰ ਰੂਹੀ ਨਾਲ ਗੱਲ ਕਰਨ ਨੂੰ ਕਹਿ ਰਹੀ ਸੀ। ਜਿਵੇਂ ਹੀ ਰੂਹੀ ਚਾਹ ਨਾਸ਼ਤਾ ਲੈ ਕੇ ਬਾਹਰ ਆਈ ਤਾਂ ਸੱਸ ਨੇ ਕਿਹਾ, ਚਾਹ ਨਾਸ਼ਤਾ ਇੱਥੇ ਰੱਖ ਦੇ ਤੇ ਸਕੂਟਰੀ ਦੀ ਚਾਬੀ ਲਿਆ ਕੇ ਦੇ। ਇਹ ਸੁਣ ਕੇ ਰੂਹੀ ਨੇ ਹੈਰਾਨ ਹੋ ਕੇ ਕਿਹਾ, ਤੁਹਾਡੇ ਦੋਵਾਂ ਵਿੱਚੋਂ ਕਿਸੇ ਨੂੰ ਸਕੂਟਰੀ ਚਲਾਉਣੀ ਤਾਂ ਆਉਂਦੀ ਨਹੀਂ, ਤਾਂ ਫਿਰ ਚਾਬੀ ਕਿਉਂ ਚਾਹੀਦੀ ਆ ਤੁਹਾਨੂੰ? ਤਾਂ ਸੱਸ ਨੇ ਗੁੱਸੇ 'ਚ ਕਿਹਾ ਕਿ ਜਿੰਨਾ ਕਿਹਾ ਆ ਨਾ ਓਨਾ ਹੀ ਕਰ, ਚੁੱਪਚਾਪ ਚਾਬੀ ਲਿਆ ਕੇ ਦੇ। ਹੁਣ ਤਾਂ ਰੂਹੀ ਦੇ ਦਿਮਾਗ 'ਚ ਉਹ ਗੱਲ ਆਉਣ ਲੱਗੀ ਜਿਹੜੀ ਕੋਮਲ ਦੇ ਪਤੀ ਨੇ ਕਹੀ ਸੀ ਉਹ ਚਾਬੀ ਲੈ ਕੇ ਤਾਂ ਆਈ, ਪਰ ਫਿਰ ਪੁੱਛਣ ਲੱਗੀ ਤਾਂ ਸੱਸ ਨੇ ਕਿਹਾ ਕਿ ਕੋਮਲ ਸਕੂਟਰੀ ਚਲਾਉਣੀ ਸਿੱਖ ਰਹੀ ਆ ਤੇ 2 ਦਿਨ ਪਹਿਲਾਂ ਇਹਨੇ ਐਡਮਿਸ਼ਨ ਲਈ ਆ, ਪਰ ਘਰ ਵੀ ਪ੍ਰੈਕਟਿਸ ਕਰਨ ਲਈ ਹੁਣ ਉਹਨੂੰ ਸਕੂਟਰੀ ਚਾਹੀਦੀ ਆ, ਇਸ ਲਈ ਇਹ ਸਕੂਟਰੀ ਲੈ ਕੇ ਜਾਊਗੀ। ਇੱਕ ਮਹੀਨੇ ਬਾਅਦ ਸਕੂਟਰੀ ਵਾਪਸ ਆ ਜਾਊਗੀ ਤੇਰੇ ਕੋਲ, ਹੁਣ ਜ਼ਿਆਦਾ ਸਵਾਲ ਪੁੱਛਣ ਦੀ ਲੋੜ ਨਹੀਂ। ਇਹ ਸੁਣਦਿਆਂ ਹੀ ਰੂਹੀ ਨੇ ਜ਼ੋਰ ਨਾਲ ਚਿੱਲਾ ਕੇ ਕਿਹਾ, ਇਹ ਸਕੂਟਰੀ ਇਹਦੇ ਪਿਓ ਦੀ ਨਹੀਂ, ਇਹ ਮੇਰੇ ਪੇਕਿਆਂ ਤੋਂ ਆਈ ਆ। ਇਹਨੇ ਕਿਵੇਂ ਸੋਚ ਲਿਆ ਕਿ ਮੈਂ ਇਹਨੂੰ ਚਾਬੀ ਦੇ ਦੂੰਗੀ? ਇਹ ਸੁਣਦੇ ਹੀ ਦੋਵੇਂ ਮਾਂ ਧੀ ਫਟੀਆਂ ਅੱਖਾਂ ਨਾਲ ਰੂਹੀ ਨੂੰ ਵੇਖਣ ਲੱਗੀਆਂ ਤਾਂ ਸੱਸ ਨੇ ਕਿਹਾ, ਹੁਣੇ ਮੈਂ ਰਜੇਸ਼ ਨੂੰ ਦੁਕਾਨ ਤੋਂ ਸੱਦਦੀ ਆਂ, ਉਹ ਤੇਰੀ ਚੰਗੀ ਖਬਰ ਲਊਗਾ। ਸੱਸ ਨੇ ਤੁਰੰਤ ਰਜੇਸ਼ ਨੂੰ ਫੋਨ ਕੀਤਾ ਤੇ ਰਜੇਸ਼ ਵੀ ਫਟਾਫਟ ਰੌਲਾ ਸੁਣ ਕੇ ਦੁਕਾਨ ਤੇ ਨੌਕਰ ਨੂੰ ਛੱਡ ਕੇ ਘਰ ਆ ਗਿਆ। ਉਹਦੇ ਘਰ ਆਉਂਦਿਆਂ ਹੀ ਮਾਂ ਨੇ ਰਜੇਸ਼ ਨੂੰ ਕਿਹਾ ਕਿ ਤੇਰੀ ਭੈਣ ਨੂੰ ਕੁਝ ਦਿਨ ਸਕੂਟਰੀ ਦੀ ਲੋੜ ਪੈ ਗਈ, ਅੱਜ ਉਹ ਮੰਗਣ ਆਈ ਤਾਂ ਤੇਰੀ ਮਹਾਰਾਣੀ ਵੇਖ ਕਿਵੇਂ ਆਕੜ ਵਿਖਾਉਂਦੀ ਆ। ਇਹਦੇ ਪਿਓ ਨੇ ਚਾਬੀ ਤੇ ਤੇਰੇ ਹੀ ਹੱਥ ਤੇ ਰੱਖੀ ਸੀ ਨਾ, ਤਾਂ ਇਹਦਾ ਇਕੱਲੀ ਦਾ ਹੱਕ ਨਹੀਂ ਸਕੂਟਰੀ ਤੇ। ਇਹ ਸੁਣ ਕੇ ਤਾਂ ਰਜੇਸ਼ ਵੀ ਹੱਕਾ ਬੱਕਾ ਰਹਿ ਗਿਆ। ਉਹਦੀ ਨਜ਼ਰ ਵਿੱਚ ਵੀ ਇਹ ਗੱਲ ਗਲਤ ਸੀ, ਪਰ ਕੁਝ ਕਹਿ ਨਾ ਸਕਿਆ। ਉਦੋਂ ਹੀ ਕੋਮਲ ਨੇ ਕਿਹਾ, ਰਜੇਸ਼, ਮੈਨੂੰ ਇਹੋ ਜਿਹੀ ਉਮੀਦ ਨਹੀਂ ਸੀ ਤੇਰੇ ਕੋਲੋਂ ਕਿ ਤੂੰ ਮੈਨੂੰ ਇੰਨੀ ਵੀ ਨਹੀਂ ਮਦਦ ਦੇਵੇਂਗਾ। ਤੇਰੀ ਘਰਵਾਲੀ ਅੱਗੇ ਵਧੇ ਉਹ ਤਾਂ ਤੈਨੂੰ ਚੰਗਾ ਲੱਗਦਾ ਆ, ਪਰ ਜੇ ਤੇਰੀ ਭੈਣ ਅੱਗੇ ਵਧਣ ਦਾ ਸੋਚੇ ਤਾਂ ਤੂੰ ਉਹਦੀ ਮਦਦ ਵੀ ਨਹੀਂ ਕਰਦਾ। ਮੈਂ ਸਕੂਟਰੀ ਨਹੀਂ ਮੰਗ ਰਹੀ, ਬਲਕਿ ਥੋੜ੍ਹੇ ਦਿਨ ਲਈ ਸਕੂਟਰੀ ਉਧਾਰ ਮੰਗ ਰਹੀ ਹਾਂ, ਬਲਕਿ ਥੋੜ੍ਹੇ ਦਿਨਾਂ ਲਈ ਸਕੂਟਰੀ ਉਧਾਰ ਮੰਗ ਰਹੀ ਹਾਂ। ਕਹਿੰਦੇ ਕਹਿੰਦੇ ਕੋਮਲ ਨੇ ਰੋਣਾ ਸ਼ੁਰੂ ਕਰ ਦਿੱਤਾ। ਇਹ ਵੇਖ ਕੇ ਰਜੇਸ਼ ਨੂੰ ਰੂਹੀ ਨੂੰ ਕਹਿਣਾ ਹੀ ਪਿਆ ਕਿ ਰੂਹੀ, ਕੁਝ ਦਿਨਾਂ ਦੀ ਗੱਲ ਆ, ਤੂੰ ਮੈਨੂੰ ਚਾਬੀ ਦੇ ਦੇ, ਮੈਂ ਭੈਣ ਦੇ ਨਾਲ ਜਾ ਕੇ ਸਕੂਟਰੀ ਉਹਨਾਂ ਦੇ ਘਰ ਛੱਡ ਕੇ ਆਉਣਾ ਆ, ਤੇ ਭੈਣ ਤੂੰ ਵੀ ਸਕੂਟਰੀ ਦਾ ਧਿਆਨ ਰੱਖੀਂ, ਤੂੰ ਤਾਂ ਜਾਣਦੀ ਆ ਇਹਨੂੰ ਆਪਣੀ ਸਕੂਟਰੀ ਨਾਲ ਕਿੰਨਾ ਪਿਆਰ ਆ। ਰਜੇਸ਼ ਦੇ ਇਸ ਫੈਸਲੇ ਤੇ ਰੂਹੀ ਦੇ ਤਨ ਬਦਨ ਵਿੱਚ ਅੱਗ ਲੱਗ ਗਈ। ਉਹ ਚੀਕ ਕੇ ਕੁਝ ਕਹਿਣਾ ਚਾਹੁੰਦੀ ਸੀ, ਪਰ ਹਾਲਾਤਾਂ ਦੇ ਚੱਲਦੇ ਕੁਝ ਨਾ ਕਹਿ ਸਕੀ। ਰਜੇਸ਼ ਕੋਮਲ ਦੇ ਨਾਲ ਸਕੂਟਰੀ ਲੈ ਕੇ ਉਹਦੇ ਘਰ ਚਲਾ ਗਿਆ ਤੇ ਸਕੂਟਰੀ ਛੱਡ ਕੇ ਵਾਪਸ ਆ ਗਿਆ। ਹੁਣ ਉਹਨੂੰ ਰੂਹੀ ਦਾ ਸਾਹਮਣਾ ਕਰਨ ਤੋਂ ਡਰ ਲੱਗ ਰਿਹਾ ਸੀ, ਪਰ ਫਿਰ ਵੀ ਉਹਨੇ ਜਾ ਕੇ ਰੂਹੀ ਨੂੰ ਸਮਝਾਇਆ, ਰੂਹੀ, ਮੈਂ ਜਾਣਦਾ ਆ ਕਿ ਤੈਨੂੰ ਡਰ ਲੱਗਦਾ ਆ, ਪਰ ਯਕੀਨ ਰੱਖ ਭੈਣ ਸਕੂਟਰੀ ਸਿੱਖ ਲੂਗੀ ਤੇ ਸਿੱਖ ਕੇ ਵਾਪਸ ਕਰ ਦੂਗੀ। ਇਹ ਸੁਣ ਕੇ ਰੂਹੀ ਨੇ ਕਿਹਾ, ਤੇਰੀ ਭੈਣ ਦੀ ਨੀਅਤ ਮੇਰੀਆਂ ਚੀਜ਼ਾਂ ਤੇ ਹਮੇਸ਼ਾ ਹੀ ਖਰਾਬ ਰਹਿੰਦੀ ਆ, ਮੈਨੂੰ ਤਾਂ ਲੱਗਦਾ ਆ ਕਿ ਕਿਤੇ ਸਕੂਟਰੀ ਨਾ ਮੇਰੀ ਰੱਖ ਲਵੇ। ਰਜੇਸ਼, ਇਹ ਕੋਈ ਛੋਟੀ ਮੋਟੀ ਚੀਜ਼ ਨਹੀਂ ਜਿਹਨੂੰ ਮੈਂ ਮੂੰਹ ਚੁੱਕ ਕੇ ਉਹਨੂੰ ਫੜਾ ਦੇਵਾਂ, ਕਿਉਂਕਿ ਅੱਜ ਤੱਕ ਮੈਂ ਆਪਣੀਆਂ ਬਹੁਤ ਚੀਜ਼ਾਂ ਤੇਰੀ ਭੈਣ ਨੂੰ ਦੇ ਦਿੱਤੀਆਂ ਆ, ਪਰ ਹੁਣ ਹੋਰ ਨਹੀਂ। ਤਾਂ ਰਜੇਸ਼ ਨੇ ਕਿਹਾ ਕਿ ਬਸ ਇੱਕ ਮਹੀਨੇ ਦਾ ਟਾਈਮ ਦੇ ਦੇ, ਸਕੂਟਰੀ ਵਾਪਸ ਆ ਜੂਗੀ। ਵਿਚਾਰੀ ਰੂਹੀ ਦੇ ਕੋਲ ਇੱਕ ਮਹੀਨਾ ਇੰਤਜ਼ਾਰ ਕਰਨ ਤੋਂ ਇਲਾਵਾ ਹੁਣ ਹੋਰ ਕੋਈ ਰਸਤਾ ਨਹੀਂ ਸੀ। ਪਰ ਇੱਕ ਮਹੀਨਾ ਲੰਘਣ ਤੋਂ ਬਾਅਦ ਵੀ ਜਦੋਂ ਸਕੂਟਰੀ ਵਾਪਸ ਨਾ ਆਈ ਤੇ ਜਦੋਂ ਰੂਹੀ ਨੇ ਆਪਣੀ ਸੱਸ ਨੂੰ ਸੁਣਾਉਂਦੇ ਹੋਏ ਰਜੇਸ਼ ਨੂੰ ਕਿਹਾ ਕਿ ਆਖਿਰ ਆ ਹੀ ਗਈ ਨਾ ਤੇਰੀ ਭੈਣ ਦੀ ਨੀਤ, ਮੇਰੀ ਸਕੂਟਰੀ ਤੇ, ਵੇਖ ਅਜੇ ਤੱਕ ਵਾਪਸ ਨਹੀਂ ਕਰਕੇ ਗਈ। ਇਹ ਸੁਣ ਕੇ ਤਾਂ ਸੱਸ ਦਾ ਪਾਰਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ ਤੇ ਉਹਨੇ ਕਿਹਾ ਕਿ ਜ਼ਿਆਦਾ ਆਕੜ ਵਿਖਾਉਣ ਦੀ ਲੋੜ ਨਹੀਂ, ਮੈਂ ਹੁਣੇ ਕੋਮਲ ਨੂੰ ਫੋਨ ਕਰਦੀ ਆਂ, ਉਹ ਹੁਣੇ ਸਕੂਟਰੀ ਤੇਰੇ ਮੂੰਹ ਤੇ ਮਾਰ ਕੇ ਜਾਊਗੀ। ਪਰ ਜਿਵੇਂ ਹੀ ਸੱਸ ਨੇ ਫੋਨ ਕੀਤਾ ਤਾਂ ਕੋਮਲ ਨੇ ਅੱਗੋਂ ਕਿਹਾ, "ਮੰਮੀ, ਮੇਰਾ ਤਾਂ ਇਹ ਸਕੂਟਰੀ ਤੇ ਹੁਣ ਹੱਥ ਟਿਕ ਗਿਆ ਆ। ਜੇ ਮੈਂ ਇਹ ਵਾਪਸ ਕਰ ਦਿੱਤੀ ਤਾਂ ਫਿਰ ਦੂਜੀ ਸਕੂਟਰੀ ਨੂੰ ਦੁਬਾਰਾ ਸਿੱਖਣਾ ਪਊਗਾ। ਮੈਂ ਤਾਂ ਬਸ ਤੁਹਾਨੂੰ ਫੋਨ ਕਰਕੇ ਦੱਸਣ ਹੀ ਵਾਲੀ ਸਾਂ, ਪਰ ਹੁਣ ਇੱਕ ਕੰਮ ਕਰੋ, ਇਹ ਸਕੂਟਰੀ ਮੈਨੂੰ ਦੇ ਦਿਓ।" ਇਹ ਸੁਣ ਕੇ ਤਾਂ ਮਾਂ ਦੇ ਹੋਸ਼ ਹੀ ਉੱਡ ਗਏ ਤੇ ਰੂਹੀ ਦਾ ਵੀ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਹਨੇ ਮਾਂ ਦੇ ਹੱਥੋਂ ਫੋਨ ਖੋਹ ਲਿਆ ਤੇ ਕਹਿਣ ਲੱਗੀ, "ਭਿਖਾਰੀ ਬਣਨ ਦੀ ਆਦਤ ਨਹੀਂ ਜਾਣੀ ਤੇਰੀ, ਜਦੋਂ ਵੇਖੋ ਮੇਰੀਆਂ ਚੀਜ਼ਾਂ ਤੇ ਨਜ਼ਰ ਰੱਖਦੀ ਆਂ। ਅੱਧੇ ਘੰਟੇ ਦੇ ਅੰਦਰ ਅੰਦਰ ਸਕੂਟਰੀ ਇੱਥੇ ਨਾ ਭੇਜੀ ਨਾ ਤਾਂ ਤੂੰ ਯਾਦ ਰੱਖੀਂ ਕਿ ਇਹਦੇ ਬਦਲੇ ਮੈਂ ਕੁਝ ਵੀ ਕਰ ਸਕਦੀ ਹਾਂ, ਕਿਉਂਕਿ ਇਹ ਸਕੂਟਰੀ ਤੇਰੇ ਪਿਓ ਦਾਦੇ ਦੀ ਜਾਇਦਾਦ ਨਹੀਂ, ਬਲਕਿ ਮੇਰੇ ਪਿਓ ਦੀ ਮਿਹਨਤ ਦੀ ਕਮਾਈ ਆ।" ਇਹ ਸੁਣ ਕੇ ਤਾਂ ਕੋਮਲ ਉਲਟਾ ਰੂਹੀ ਨੂੰ ਹੀ ਸੁਣਾਉਣ ਲੱਗੀ, "ਸ਼ਰਮ ਕਰ, ਮੈਂ ਵੱਡੀ ਆਂ, ਫਿਰ ਵੀ ਮੈਂ ਆਪਣੇ ਪਿਓ ਦੀ ਸਾਰੀ ਜਾਇਦਾਦ ਆਪਣੇ ਭਰਾ ਲਈ ਛੱਡ ਦਿੱਤੀ। ਇੱਕ ਸਕੂਟਰੀ ਹੀ ਤਾਂ ਮੰਗੀ ਆ, ਉਹ ਵੀ ਨਹੀਂ ਦੇ ਰਹੀ ਤੂੰ।" ਰੂਹੀ ਨੇ ਗੁੱਸੇ 'ਚ ਕਿਹਾ, "ਜਾਇਦਾਦ ਛੱਡ ਕੇ ਤੂੰ ਕੋਈ ਮੇਰੇ ਤੇ ਅਹਿਸਾਨ ਨਹੀਂ ਕੀਤਾ, ਬਲਕਿ ਤੇਰੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਨਾ ਤੇਰੇ ਅੰਦਰੋਂ ਲਾਲਚ ਦੀ ਬੋ ਆ ਰਹੀ ਆ। ਇਹਦੇ ਤੋਂ ਤਾਂ ਚੰਗਾ ਸੀ ਕਿ ਜਾਇਦਾਦ ਹੀ ਲੈ ਜਾਂਦੀ ਤੇ ਸਾਡੇ ਨਾਲੋਂ ਰਿਸ਼ਤਾ ਤੋੜ ਦਿੰਦੀ। ਮੈਨੂੰ ਨਹੀਂ ਕੁਝ ਪਤਾ, ਮੇਰੀ ਸਕੂਟਰੀ ਵਾਪਸ ਕਰ, ਨਹੀਂ ਤਾਂ ਮੈਂ ਤੇਰੇ ਖਿਲਾਫ FIR ਦਰਜ ਕਰਵਾ ਰਹੀ ਹਾਂ। ਇਹਦੇ ਇਲਾਵਾ ਘਰੇਲੂ ਹਿੰਸਾ ਦਾ ਤੇ ਤੇਰੀ ਮਾਂ ਤੇ ਅੱਤਿਆਚਾਰ ਕਰਨ ਦਾ ਮੁਕੱਦਮਾ ਦਰਜ ਕਰਵਾਉਂਗੀ ਮੈਂ, ਕਿਉਂਕਿ ਮੈਂ ਹੁਣ ਹੋਰ ਤੁਹਾਡੀਆਂ ਹਰਕਤਾਂ ਬਰਦਾਸ਼ਤ ਨਹੀਂ ਕਰ ਸਕਦੀ।" ਰੂਹੀ ਨੇ ਗੁੱਸੇ ਵਿੱਚ ਕੋਮਲ ਨੂੰ ਧਮਕੀ ਦਿੱਤੀ ਤਾਂ ਕੋਮਲ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਸੱਸ ਨੇ ਫੋਨ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਰੂਹੀ ਨੇ ਫੋਨ ਘੁੱਟ ਕੇ ਫੜਿਆ ਸੀ ਤਾਂ ਸੱਸ ਨੇ ਕਿਹਾ ਕਿ ਰਜੇਸ਼, ਤੂੰ ਖੜ੍ਹਾ ਖੜ੍ਹਾ ਕੀ ਵੇਖ ਰਿਹਾ ਆ? ਤਾਂ ਰਜੇਸ਼ ਨੇ ਵੀ ਆਪਣੀ ਮਾਂ ਨੂੰ ਗੁੱਸੇ 'ਚ ਕਿਹਾ, "ਮੈਂ ਤਾਂ ਰੂਹੀ ਦੇ ਪੱਖ 'ਚ ਅੱਜ ਤੱਕ ਨਹੀਂ ਗੱਲ ਕੀਤੀ, ਪਰ ਇਹ ਅੱਜ ਖੁਦ ਆਪਣੇ ਲਈ ਆਵਾਜ਼ ਚੁੱਕ ਰਹੀ ਆ, ਤਾਂ ਇਹ ਚੰਗੀ ਗੱਲ ਆ।" ਰਜੇਸ਼ ਦੀ ਗੱਲ ਸੁਣ ਕੇ ਮਾਂ ਧੀ ਦੇ ਹੋਸ਼ ਉੱਡ ਗਏ। ਕੋਮਲ ਨੇ ਛੇਤੀ ਨਾਲ ਫੋਨ ਕੱਟਿਆ ਤੇ ਆਪਣੇ ਪਤੀ ਦੇ ਨਾਲ ਸਕੂਟਰੀ ਵਾਪਸ ਕਰਨ ਆ ਗਈ। ਆਉਂਦਿਆਂ ਹੀ ਉਹਦੇ ਪਤੀ ਨੇ ਰੂਹੀ ਨੂੰ ਮੁਸਕਰਾਉਂਦੇ ਹੋਏ ਕਿਹਾ ਕਿ ਭਾਬੀ ਜੀ, ਅਸੀਂ ਤਾਂ ਮਜ਼ਾਕ ਕਰਦੇ ਸਾਂ, ਭਲਾ ਅਸੀਂ ਤੁਹਾਡੀ ਚੀਜ਼ ਕਿਉਂ ਰੱਖਾਂਗੇ? ਪਰ ਤੁਸੀਂ ਤਾਂ ਮਜ਼ਾਕ ਮਜ਼ਾਕ ਵਿੱਚ ਸਾਨੂੰ ਪੁਲਿਸ ਦੀ ਧਮਕੀ ਦੇ ਦਿੱਤੀ, ਤੁਸੀਂ ਤਾਂ ਗੁੱਸਾ ਹੀ ਕਰ ਗਏ। ਰੂਹੀ ਨੇ ਵੀ ਟੇਢੀ ਜਿਹੀ ਮੁਸਕਾਨ ਦੇ ਨਾਲ ਕਿਹਾ, "ਮੈਂ ਤਾਂ ਮਜ਼ਾਕ ਕੀਤਾ ਸੀ, ਪਰ ਤੁਸੀਂ ਵੀ ਮਜ਼ਾਕ ਮਜ਼ਾਕ ਵਿੱਚ ਆ ਗਏ। ਚਲੋ ਚੰਗਾ ਕੀਤਾ, ਕਿਉਂਕਿ ਹੁਣ ਮੈਂ ਨੌਕਰੀ ਲੱਭ ਰਹੀ ਹਾਂ, ਇਸ ਲਈ ਮੈਨੂੰ ਸਕੂਟਰੀ ਦੀ ਲੋੜ ਪੈਣੀ ਆ। ਪਰ ਅੱਗੇ ਤੋਂ ਮੇਰੇ ਨਾਲ ਕੋਈ ਮਜ਼ਾਕ ਨਾ ਕਰਿਓ, ਕਿਤੇ ਗੱਲ ਇਹ ਸੱਚ ਨਾ ਹੋ ਜਾਵੇ। ਗੱਲਾਂ ਗੱਲਾਂ ਵਿੱਚ ਰੂਹੀ ਨੇ ਧਮਕੀ ਵੀ ਦੇ ਦਿੱਤੀ।
ਤੇ ਉਹਨਾਂ ਦੇ ਦਿਲ ਵਿੱਚ ਪੁਲਿਸ ਦਾ ਡਰ ਵੀ ਬਹਿ ਗਿਆ। ਉਸ ਦਿਨ ਤੋਂ ਬਾਅਦ ਕੋਮਲ ਨੇ ਕਦੀ ਵੀ ਰੂਹੀ ਦੀ ਕਿਸੇ ਚੀਜ਼ ਤੇ ਨਜ਼ਰ ਨਾ ਰੱਖੀ ਤੇ ਕਦੀ ਕੋਈ ਚੀਜ਼ ਮੰਗਣ ਦੀ ਹਿੰਮਤ ਵੀ ਨਾ ਕੀਤੀ। ਸੱਸ ਨੇ ਵੀ ਆਪਣੇ ਤੇਵਰ ਹੌਲੀ-ਹੌਲੀ ਬਦਲਣੇ ਸ਼ੁਰੂ ਕਰ ਦਿੱਤੇ, ਕਿਉਂਕਿ ਉਹਦੀ ਆਪਣੀ ਕੁੜੀ ਨੇ ਜਾਇਦਾਦ ਦੀ ਗੱਲ ਕੀਤੀ ਸੀ, ਜੋ ਉਹਨੂੰ ਚੰਗਾ ਨਹੀਂ ਲੱਗਾ ਸੀ। ਤੇ ਉਸ ਤੋਂ ਬਾਅਦ ਕੋਮਲ ਨੂੰ ਮਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਕੋਮਲ, ਮੈਂ ਸੋਚਿਆ ਨਹੀਂ ਸੀ ਕਿ ਤੂੰ ਆਪਣੇ ਭਰਾ ਦਾ ਹੱਕ ਖੋਹਣ ਬਾਰੇ ਸੋਚਦੀ ਆਂ। ਅਸੀਂ ਤੈਨੂੰ ਆਪਣੀ ਹੈਸੀਅਤ ਮੁਤਾਬਕ ਬਹੁਤ ਦਾਜ ਦਿੱਤਾ, ਬਲਕਿ ਤੇਰਾ ਵਿਆਹ ਤੇਰੇ ਨਿੱਕੇ ਭਰਾ ਨੇ ਕਿੰਨੀ ਮਿਹਨਤ ਨਾਲ ਧੂਮ-ਧਾਮ ਨਾਲ ਕੀਤਾ, ਫਿਰ ਵੀ ਤੇਰੀ ਨਜ਼ਰ ਉਹਦੀ ਜਾਇਦਾਦ ਤੇ ਸੀ। ਇਹ ਸੋਚ ਕੇ ਤਾਂ ਮੈਨੂੰ ਸ਼ਰਮ ਆਉਂਦੀ ਆ। ਅੱਗੇ ਤੋਂ ਜੇ ਤੂੰ ਇਹੋ ਜਿਹੀ ਕੋਈ ਗੱਲ ਕੀਤੀ ਨਾ, ਤਾਂ ਸਾਡਾ ਤੇਰੇ ਨਾਲ ਰਿਸ਼ਤਾ ਟੁੱਟ ਜਾਣਾ ਆ, ਇਹ ਗੱਲ ਯਾਦ ਰੱਖੀਂ। ਰੂਹੀ ਨੇ ਜਦੋਂ ਇਹ ਸਭ ਸੁਣਿਆ ਤਾਂ ਉਹਦੇ ਦਿਲ ਨੂੰ ਬਹੁਤ ਠੰਡ ਪਈ, ਕਿਉਂਕਿ ਉਹ ਖੁਦ ਇਹਨਾਂ ਗੱਲਾਂ ਤੋਂ ਤੰਗ ਆ ਚੁੱਕੀ ਸੀ। ਹੁਣ ਹੌਲੀ-ਹੌਲੀ ਉਹਦੇ ਦਿਲ ਵਿੱਚ ਸੱਸ ਲਈ ਸਨਮਾਨ, ਇੱਜ਼ਤ ਜਾਗਣ ਲੱਗੀ ਸੀ ਤੇ ਮਾਂ ਨੇ ਵੀ ਆਪਣੀ ਬਹੂ ਨੂੰ ਧੀ ਮੰਨ ਲਿਆ ਸੀ ਤੇ ਉਹਨੂੰ ਘਰ ਵਿੱਚ ਇੱਜ਼ਤ ਦੇਣੀ ਸ਼ੁਰੂ ਕਰ ਦਿੱਤੀ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।